ਲੰਗਰ ਦੇ ਨਾਲ ਭਰੀ ਹੋਈ ਗੱਡੀ ਜਿਸ ਨੂੰ ਅੰਦਰ ਨਹੀਂ ਸੀ ਆਉਣ ਦਿੱਤਾ ਜਾ ਰਿਹਾ ਉਹ ਲੰਗਰ ਦੀ ਭਰੀ ਹੋਈ ਗੱਡੀ ਅੰਦਰ ਐਂਟਰ ਕਰ ਗਈ ਆ ਗੱਡੀ ਐਂਟਰ ਕਰ ਚੁੱਕੀ ਆ ਔਰ ਹੋਰ ਵੀ ਬਹੁਤ ਸਾਰੀਆਂ ਉਹ ਦੇਖੋ ਇੱਕ ਗੱਡੀ ਹੋਰ ਪਿੱਛੇ ਖੜੀ ਹੋਈ ਆ ਉਹ ਇੱਕ ਹੋਰ ਗੱਡੀ ਪਿੱਛੇ ਖੜੀ ਹੋਈ ਆ ਉਸ ਨੂੰ ਵੀ ਐਂਟਰ ਕਰਵਾਇਆ ਜਾਣਾ ਨਿਹੰਗ ਸਿੰਘ ਜਥੇਬੰਦੀਆਂ ਹੋਰ ਤਮਾਮ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਕਹਿ ਲਓ ਜਾਂ ਹੋਰ ਪਰਾਤਰੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਲਗਾਤਾਰ ਇੱਥੇ ਸਮਰਥਨ ਦੇਣ ਦੀ ਗੱਲ ਕਰਦੀਆਂ ਸੀ ਪਹਿਲਾਂ ਰੋਕਿਆ ਗਿਆ ਹੁਣ ਇੱਕ ਵਾਰ ਫੇਰ ਤੋਂ ਗੇਟ ਖੁਲਵਾ ਲਏ ਗਏ ਆ ਔਰ ਸਾਰੇ ਸਾਰੇ ਲੋਕ ਜਿਹੜੇ ਨੇ ਇਸ ਵੇਲੇ ਐਂਟਰ ਕਰ ਰਹੇ ਆ ਦੱਸੋ ਲੀਟਰ ਸੰਤਕੌਰ ਮਟਕੇ ਜਮਾਨ ਕੋਟਾ ਹੋਇਆ ਖੜਾ ਇਹ ਗੱਲ ਸੱਚੀ ਤੂੰ ਖੁੱਦ ਦੱਸ ਦੱਸ ਗੱਲ ਨੂੰ ਪੰਜਾਬ ਦੇ ਸਾਰੇ ਲੀਟਰ ਇਸ ਕਰਕੇ ਜੇਕਰ ਚਾਹੋ ਉਹ ਪੰਜਾਬ ਦੇ ਹੱਕ ਲੈਣ ਤਾਂ ਫਿਰ ਚਾਹੋਗੇ ਚੰਡੀਗੜ੍ਹ ਲੈਣਾ ਚਾਹੋ ਤਾਂ ਹੱਥ ਖੜੇ ਕਰਕੇ ਦੱਸੋ ਚਾਹੋ ਚਾਹੋ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ ਇੰਨਾ ਇੰਨਾ ਆ ਲੀਟਰਾਂ ਦੇ ਲੈ ਕੇ ਦੇਣਾ ਉਹ ਗੱਲ ਕਹਿੰਦੇ ਸਾਫੀ ਨਿਕਰ ਕਾਫੀ ਨਿਕਰ ਸਾਰੇ ਨਿਕਰਾ ਪਾਈਆਂ ਹੋਈਆਂ ਨੇ ਸੁਦਾ ਪਰਮਾਤਮਾ ਨੇ ਪਾਈ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੋਈ ਹੈ ਇਹ ਗੱਲ ਕਿ ਬਰੀ ਟੁੱਟਿਆ ਦੱਸੋ ਇਹ ਸਾਰੇ ਬਾਦਲ ਦਾ ਉਹ ਉਹਨਾਂ ਨੇ ਵੀ ਕਾਕੀ ਨਿਕਰਾ ਪਾਈਆਂ ਹੋਈਆਂ ਨੇ ਇਹ ਕਾਂਗਰਸ ਵਾਲੇ ਵੀ ਪਾਈਆਂ ਹੋਈਆਂ ਨੇ ਗਿਆ ਇਹਨਾਂ ਨੇ ਸਾਰਿਆਂ ਨੇ ਜਿਹੜੋ ਸੱਤਾ ਦੇ ਵਿੱਚ ਰਹੇ ਨੇ ਉਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਇਸ ਕਰਕੇ ਪੰਜਾਬ ਦੇ ਲੋਕ ਪੰਜਾਬ ਦੇ ਨੌਜਵਾਨੋ ਸਿਆਸੀ ਲੋਕੋ ਇਹ ਲੜਾਈ ਤੁਹਾਨੂੰ ਲੜਨੀ ਪੈਣੀ ਆ ਜੰਨਾ ਤਾ ਉਸਨੇ ਦਿਲ ਨੂੰ ਰਾਜਿਤ ਨੂੰ ਬਹਾਨੀ ਹੁੰਦੇ ਨਾ ਦਿੱਲੇ ਕਲੇਵਾਟ ਵਾਲਾ ਪਰੂ ਹੀ ਕਰਦੇ ਉਹਨਾਂ ਟਾਲ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰਲੋਗੇ ਐਵੇਂ ਜਿਕਰੂ ਧਾਨਿਆਂ ਦੇ ਵਿਚਰੋਣਗੇ ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾ ਵਰਨੀਆਂ ਇਸ ਕਰਕੇ ਕਹਿਣਾ ਚਾਹੁੰਦੇ ਆ ਉਹਨਾਂ ਤਾਲੀਆਂ ਖੇਓ ਕੇ ਮਾਰ ਲਓ ਜੇ ਫਲਾਮ ਦੀ ਲੜਾਈ ਲੜਨੀ ਹੈ ਉਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ ਇੱਥੇ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਉਹ ਤੁਹਾਡੇ ਕੋਲੇ ਪਾਵਰਾਂ ਨੇ ਤੁਹਾਡੇ ਕੋਲੇ ਸਰਕਾਰਾਂ ਤੁਹਾਡੇ ਰਹੀਆਂ ਨੇ ਤੁਸੀਂ ਨਾ ਰਹੀਆਂ ਸਰਕਾਰਾਂ 'ਚ ਕੰਮ ਕਰਿਆ ਜਿਹੜਾ ਇੱਥੇ ਲੀਡਰ ਬੋਲ ਕੇ ਕਹਿਣਗੇ ਉਹ ਕਿਹੜੇ ਲੀਡਰ ਨੇ ਇਥੋਂ ਗੱਲ ਬੋਲੀ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਲਈ ਲੜਨ ਵਾਲਾ ਆ ਪਾਲਨਾ ਸਿੰਘ ਫੁੱਟੂ ਖੜਾ ਜਿਹਦੇ ਤੇ ਸਿਆਹ ਮਾਰੀ ਪਾਜਲ ਇੱਕ ਦਿਨ ਦੇ ਵਿੱਚ ਨਾ ਪਰਤੇ ਪਾਏ ਤੁਸੀਂ ਕਿਹੜੇ ਮੂਰੇ ਕਹਿੰਦੇ ਹੋ ਨਾ ਪਰਤੇ ਇੱਕ ਦਿਨ ਦੇ ਵਿੱਚ ਪਾਏ ਤੁਸੀਂ ਆਪ ਕੋ ਆਪਣੇ ਡਰਾਮੇ ਕਰਦੇ ਹੋ ਇੱਥੇ ਵਿਖਾਵੇ ਕਰਦੇ ਹੋ ਲੜਨਾ ਪੰਜਾਬੀ ਨਹੀਂ ਲੜੋ ਫੋਟੋ ਆਪਣੇ ਤਾਵਰਾ ਨਹੀਂ ਇਸ ਕਰਕੇ ਡਰਾਮੇ ਕਰਨੇ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੀ ਨੌਜਵਾਨੀ ਨਾਲ ਛੇੜਛਾੜਨਾ ਬੰਦ ਕਰੋ ਇਸ ਕਰਕੇ ਤੱਕਲੇ ਹੋ ਕੇ ਸਾਰੇ ਥਾਵਾਂ ਦੇ ਉੱਪਰ ਸਾਡੇ ਜੱਥੇ ਘੇਰੇ ਹੋਏ ਨੇ ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਕੇ ਰਿਹਾ ਹੋਇਆ ਹਜ਼ਾਰਾਂ ਨੌਜਵਾਨ ਨਾਕੇ ਉੱਪਰ ਕੇ ਰਿਹਾ ਹੋਇਆ ਮੂੰਹ ਤੋੜਨਾ ਜਵਾਬ ਦੇਵਾਂਗੇ ਆਉਣੇ ਡਾਂਲੇ ਵਿੱਚ ਤਾ ਟਾਲੀਆਂ ਨਾਲ ਕਹਿਵਾਂਗੇ ਆਉਣੇ ਦਸਨਾਂ ਨੂੰ ਆਲੂ ਟਰੈਕਟਰ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਜਿਹੜੇ ਚੰਡੀਗੜ੍ਹ ਕੱਲਾ ਚੋਣਾ ਤਕਰਸੀ ਮਤਰੀ ਅੱਜ ਉਹਦੀ ਵਿਰਾਸਤੀ ਚੋਣਾ ਤਕਰਸੀ ਮਤਰੀ ਇਹ ਜੁਨੀ ਵਿਰਾਸਤੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਇਹ ਜੁਨੀ ਵਿਰਾਸਤੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ ਜਿਸ ਗੱਲ ਤੇ ਸਾਬਤ ਦਾ ਹੱਥ ਖੜੇ ਕਰਕੇ ਦੱਸੋ ਸਾਮਤਲ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਲੜਾਈ ਜਮਾ ਆਣ ਇੱਕ ਦੇ ਜੋਰ ਨਾਲ ਲੜਾਂਗੇ ਧੰਨਵਾਦ ਵਾਹਿਗੁਰੂ ਜਿੱਤੇ ਖਾਲਸਾ ਵਾਹਿਗੁਰੂ ਜੀ ਖਾਤਮ ਬਾਈ ਦੀ ਐਕਾਊਂਸਮੈਂਟ ਕਰਨੀ ਆ ਕਿ ਜਿਹੜੇ ਮੀਡੀਆ ਦੇ ਵੀਰ ਤਾਂ ਵੱਡੂ ਆ ਲੁੱਪਿਆ ਗਾ ਯੂਨੀਵਰਸਿਟੀ ਦੇ ਵਿੱਚ ਜਿੱਥੇ ਪਹਿਲਾਂ ਐਂਟਰੀ ਬੈਨ ਕੀਤੀ ਗਈ ਸੀ ਗੇਟ ਖੁੱਲੇ ਤੇ ਐਂਟਰੀਆਂ ਹੋਈਆਂ ਆ ਦੇਖੋ ਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਪਹੁੰਚ ਗੀਆਂ ਕਿਸਾਨ ਜਥੇਬੰਦੀਆਂ ਦੇ ਨਾਲ-ਨਾਲ ਆ ਤਸਵੀਰ ਵੀ ਵੇਖੋ ਕਿ ਟਰੈਕਟਰ ਵੀ ਪਹੁੰਚ ਗਿਆ ਭਾਈ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਆ ਇਦਾਂ ਦੇ ਅੰਦੋਲਨਾਂ ਦੇ ਵਾਸਤੇ ਤਾਂ ਟਰੈਕਟਰ ਜਿਹੜੇ ਆ ਉਹ ਯੂਨੀਵਰਸਿਟੀ ਦੇ ਵਿੱਚ ਐਂਟਰ ਕਰ ਚੁੱਕੇ ਆ ਪਹੁੰਚ ਚੁੱਕੇ ਆ ਜਿਵੇਂ ਕਿਹਾ ਜਾ ਰਿਹਾ ਸੀਗਾ ਕਿ ਟਰੈਕਟਰ ਟਰਾਲੀਆਂ ਬਿਨਾ ਜਿਹੜੇ ਵੱਡੇ ਅੰਦੋਲਨ ਨੇ ਜਾਂ ਵੱਡੇ ਸੰਘਰਸ਼ ਨੇ ਉਹ ਜਿੱਤੇ ਨਹੀਂ ਜਾ ਸਕਦੇ ਜਾਂ ਇਹ ਕਹਿ ਲਓ ਕਿ ਜਿਹੜੀਆਂ ਸਰਕਾਰਾਂ ਨੇ ਉਹ ਇਹਨਾਂ ਟਰੈਕਟਰਾਂ ਤੋਂ ਕਿਤਨਾ ਕਿਤੇ ਜ਼ਰੂਰ ਸਹਿਮ ਜਾਂਦੀਆਂ ਕਿ ਟਰੈਕਟਰਾਂ ਦੀ ਐਂਟਰੀ ਹੋ ਗਈ ਤਾਂ ਸਮਝ ਲਓ ਫਿਰ ਪੱਕੇ ਮੋਰਚੇ ਲੱਗ ਗਏ ਤਾਂ ਇਹ ਨੌਜਵਾਨ ਪਹੁੰਚੇ ਨੇ ਕਿੱਥੋਂ ਪਹੁੰਚੋ ਵੀਰ ਸ਼ੰਭੂ ਬਾਰਡਰ ਤੋਂ ਆਇਆ ਜੀ ਸ਼ੰਭੂ ਬਾਰਡਰ ਤੋਂ ਉਸੇ ਧਰਨੇ ਵਾਲੇ ਥਾਂ ਘਰਨੇ ਵਾਲੇ ਥਾਲ ਤੋਂ ਨੇੜੇ ਪਿੰਡ ਹੈ ਸਾਡਾ ਕਰਾਤੀ ਐਂਟਰੀ ਫੇ ਟਰੈਕਟਰਾਂ ਦੀ ਬਿਲਕੁਲ ਜੀ ਬਿਲਕੁਲ ਜੀ ਲਾ ਦੇਣੇ ਪੱਕੇ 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 ਇਹ ਇਹ ਪੱਕਾ ਮੋਰਚਾ ਨਹੀਂ ਲਾਣ ਦੇਣਾ ਹੁਣ ਤੁਹਾਡੇ ਸਾਹਮਣੇ ਹੀ ਆ ਭਰਾ ਕਹਿਣ ਦੀ ਲੋੜ ਨਹੀਂ ਹਾਂ ਪੱਕਾ ਹੀ ਮੋਰਚਾ ਹੈ ਹੁਣ ਕੀ ਹੈ ਤਾਂ ਸ਼ੰਭੂ ਤੋਂ ਆਏ ਹੋਏ ਨੇ ਇਹ ਨੌਜਵਾਨ ਜਿੱਥੇ ਇੱਕ ਵੱਡਾ ਮੋਰਚਾ ਚੱਲਿਆ ਇੱਕ ਟਰੈਕਟਰ ਇਹ ਦੇਖੋ ਕਿ ਕੇਸਰੀ ਨਿਸ਼ਾਨ ਸਭ ਲਾ ਕੇ ਇੱਥੇ ਇੱਥੇ ਜਿਹੜੇ ਨੇ ਨੌਜਵਾਨ ਉਹ ਟਰੈਕਟਰ ਲੈ ਕੇ ਪਹੁੰਚ ਗਏ ਆ ਤਸਵੀਰਾਂ ਦੇਖੋ ਕਿ ਜਿਹੜੇ ਯੂਨੀਵਰਸਿਟੀ ਦੇ ਵਿੱਚ ਆਏ ਟਰੈਕਟਰਾਂ ਤੇ ਨੌਜਵਾਨ ਫੋਟੋ ਖਿਚਾ ਰਹੇ ਆ ਫੋਟੋਆਂ ਕਰਾ ਰਹੇ ਨੇ ਨੌਜਵਾਨਾਂ ਦਾ ਯੂਨੀਵਰਸਿਟੀ ਦੇ ਅੰਦਰ ਇਦਾਂ ਦੇ ਟਰੈਕਟਰ ਜਿਹੜੇ ਨੇ ਜਦੋਂ ਐਂਟਰ ਹੁੰਦੇ ਆ ਤਾਂ ਇੱਕ ਹੌਸਲਾ ਹੋਰ ਵੀ ਅਸਮਾਨ ਨੂੰ ਛੂਹਣ ਲੱਗ ਜਾਂਦਾ ਹੈ ਕਿ ਟਰੈਕਟਰਾਂ ਵਾਲੇ ਆ ਗਏ ਹੁਣ ਕਿਸੇ ਗੱਲ ਦੀ ਫਿਕਰ ਨਹੀਂ ਤਾਂ ਇਹ ਉਹੀ ਟਰੈਕਟਰਾਂ ਵਾਲੇ ਜਿਨ੍ਹਾਂ ਨੇ 2020 ਦੇ ਵਿੱਚ ਲੱਗਾ ਹੋਇਆ ਉਹ ਅੰਦੋਲਨ ਜਿੱਤਿਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਤਿੰਨ ਕਾਨੂੰਨ ਵਾਪਸ ਲੈਣੇ ਪਏ ਉਹੀ ਟਰੈਕਟਰ ਅੱਜ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਗਏ ਆ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਗਏ ਆ ਔਰ ਹੁਣ ਇਹ ਮੋਰਚਾ ਜਿਹੜਾ ਇਹ ਪੱਕਾ ਲੱਗਦਾ ਜਾਂ ਨਹੀਂ ਇਹ ਤਾਂ ਮੋਰਚੇ ਦੇ ਉਹਨਾਂ ਆਗੂਆਂ ਦਾ ਫੈਸਲਾ ਫਿਲਹਾਲ ਮੋਰਚਾ ਇਹ ਜਿੱਤਿਆ ਜਾਏਗਾ ਇਹ ਗੱਲ ਲਗਭਗ ਜਿਹੜੀ ਆ ਉਹ ਤੈਹ ਹੋ ਗਈ ਆ ਕਿ ਮੋਰਚਾ ਜਿਹੜਾ ਉਹ ਜਿੱਤਿਆ ਜਾ ਸਕਦਾ